ਤੇ ਹਰ ਗੱਲ ਮਹਾਰਾਜ ਨੇ ਬਾਣੀ 'ਚ ਸਾਨੂੰ ਸਮਝਾਈ ਆ। ਸਾਧ ਸੰਗਤ ਜੀ, ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਏ ਨਾ, ਕੋਈ ਪ੍ਰਾਣੀ ਆਪਣਾ ਸਰੀਰ ਛੱਡ ਜਾਏ, ਤੇ ਇਹਦੇ ਸਰੀਰ ਛੱਡਣ ਤੋਂ ਬਾਅਦ ਮਨੁੱਖ ਨੇ ਕਰਨਾ ਕੀ ਆ, ਮਗਰ ਜਿਹੜੇ ਰਹਿ ਗਏ ਨੇ ਉਹਨਾਂ ਨੇ ਕੀ ਕਰਨਾ, ਇਹ ਵੀ ਮਹਾਰਾਜ ਨੇ ਬਾਣੀ 'ਚ ਸਮਝਾਇਆ ਹੈ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਆਪਣਾ ਪੰਜ ਭੂਤਕ ਸਰੀਰ ਤਿਆਗਣ ਲੱਗੇ ਨਾ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਸਾਰਾ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਪਰਿਵਾਰ ਇਕੱਠਾ ਹੋਇਆ ਹੈ। ਮਹਾਰਾਜ ਦੇ ਪੁੱਤਰ ਨੇ, ਮਹਾਰਾਜ ਦੀਆਂ ਧੀਆਂ ਨੇ, ਮਹਾਰਾਜ ਜੀ ਦੇ ਦਮਾਦ ਨੇ, ਬਾਕੀ ਸਿੱਖ ਸੰਗਤਾਂ ਨੇ। ਇਹਨਾਂ ਸਾਰੇ ਸਿੱਖਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇੱਕ ਬੜਾ ਪਿਆਰਾ ਗੁਰਸਿੱਖ ਤੇ ਪਾਤਸ਼ਾਹ ਜੀ ਦੇ ਪਰਿਵਾਰ ਵਿੱਚ ਪੈਦਾ ਹੋਇਆ ਬਾਬਾ ਆਨੰਦ ਵੀ ਮਹਾਰਾਜ ਦੇ ਕੋਲ ਬੈਠਾ, ਜਿਹਦੀ ਆਪਾਂ ਬਾਣੀ ਪੜ੍ਹਦੇ ਹਾਂ ਰਾਮਕਲੀ ਸਦ, ਇਹ ਵੀ ਮਹਾਰਾਜ ਦੇ ਕੋਲ ਬੈਠਾ। ਬਚਨ ਬਿਲਾਸ ਹੋਏ ਤੇ ਪੁੱਛਿਆ, ਕਹਿੰਦੇ ਮਹਾਰਾਜ ਤੁਸੀਂ ਆਪਣਾ ਸਰੀਰ ਤਿਆਗਣ ਲੱਗੇ ਹੋ ਤੇ ਕਿਰਪਾ ਕਰਕੇ ਇਹ ਦੱਸੋ ਕਿ ਜਦੋਂ ਸਰੀਰ ਤਿਆਗ ਜਾਓ ਤੇ ਤੁਹਾਡੇ ਸਰੀਰ ਤਿਆਗਣ ਤੋਂ ਬਾਅਦ ਅਸੀਂ ਕਰਨਾ ਕੀ ਹੈ। ਜਿਹੜੇ ਬਚਨ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਰਸਨਾ ਚੋਂ ਕਹੇ ਨਾ, ਇਹਨਾਂ ਨੂੰ ਬਾਬਾ ਆਨੰਦ ਜੀ ਨੇ ਫਿਰ ਬਾਣੀ ਵਿੱਚ ਦਰਜ ਕਰ ਦਿੱਤਾ। ਉਹ ਕਹਿੰਦੇ ਨੇ ਅੰਤੇ ਸਤਿਗੁਰ ਬੋਲਿਆ, ਧੰਨ ਗੁਰੂ ਅਮਰਦਾਸ ਮਹਾਰਾਜ ਅਖੀਰ ਵੇਲੇ ਬੋਲੇ, ਸਰੀਰ ਛੱਡਣ ਲੱਗਿਆ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਮਹਾਰਾਜ ਨੇ ਪਹਿਲਾ ਬਚਨ ਆਖਿਆ ਕਿ ਜਦੋਂ ਮੈਂ ਸਰੀਰ ਤਿਆਗ ਜਾਵਾਂ ਤੇ ਮੇਰੇ ਸਰੀਰ ਛੱਡਣ ਤੋਂ ਬਾਅਦ ਰੋਣਾ ਨਹੀਂ, ਸਿਆਪਾ ਨਹੀਂ ਕਰਨਾ, ਪਿੱਟਣਾ ਨਹੀਂ, ਮੇਰੇ ਪੰਜ ਭੌਤਿਕ ਸਰੀਰ ਤਿਆਗਣ ਤੋਂ ਬਾਅਦ ਪਾਵਨ ਬਾਣੀ ਦਾ ਕੀਰਤਨ ਕਰਨਾ, ਬਾਣੀ ਦਾ ਪਾਠ ਕਰਨਾ ਹੈ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਤੇ ਅਗਲਾ ਬਚਨ ਆਖਿਆ, ਕੇਸੋ ਗੋਪਾਲ ਪੰਡਤ ਸੱਦਿਓ। ਕੇਸੋ ਦਾ ਅੱਖਰੀ ਅਰਥ ਕਿ ਕੇਸਾਂ ਵਾਲਾ ਪਰਮਾਤਮਾ, ਗੋ ਦਾ ਅਰਥ ਕਿ ਧਰਤੀ, ਪਾਲ ਦਾ ਅਰਥ ਕਿ ਪਾਲਣ ਵਾਲਾ, ਗੋਪਾਲ ਦਾ ਅਰਥ ਕਿ ਪਰਮਾਤਮਾ, ਪੰਡਤ ਦਾ ਅਰਥ ਕਿ ਵਿਦਵਾਨ। ਸੋ ਪੰਡਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ। ਇਹਦਾ ਅਰਥ ਹੋਇਆ ਕਿ ਮਹਾਰਾਜ ਨੇ ਆਖਿਆ ਉਸ ਵਿਦਵਾਨ ਪੰਡਤ ਨੂੰ ਸੱਦਿਓ, ਉਸ ਵਿਦਵਾਨ ਸਿੱਖ ਨੂੰ ਸੱਦਿਓ, ਜਿਹੜਾ ਵਿਦਵਾਨ ਸਿੱਖ ਪਰਮਾਤਮਾ ਨੂੰ ਮੰਨਦਾ ਹੋਵੇ, ਜਿਹੜਾ ਪਰਮਾਤਮਾ ਧਰਤੀ ਨੂੰ ਪਾਲਣ ਵਾਲਾ ਤੇ ਕੇਸਾਂ ਧਾਰੀ ਪਰਮਾਤਮਾ ਹੈ, ਜਿਹੜਾ ਉਹਦਾ ਸਿਮਰਨ ਕਰਦਾ ਹੋਵੇ। ਕੇਸੋ ਗੋਪਾਲ ਪੰਡਤ ਸਦਿਓ। ਫਿਰ ਮਹਾਰਾਜ ਨੇ ਆਖਿਆ ਹਰ ਹਰ ਕਥਾ ਪੜ੍ਹੇ ਪੁਰਾਣ ਦਿਓ, ਉਹਨੂੰ ਕਹੋ ਆ ਕੇ ਪੁਰਾਣ ਦੀ ਕਥਾ ਕਰੇ। ਮਹਾਰਾਜ ਕਿਹੜੇ ਪੁਰਾਣ ਦੀ? ਮਹਾਰਾਜ ਨੇ ਆਖਿਆ ਕਿਸੇ ਹੋਰ ਪੁਰਾਣ ਦੀ ਮੈਨੂੰ ਲੋੜ ਨਹੀਂ, ਪਰਮਾਤਮਾ ਦੀ ਬਾਣੀ ਹੀ ਮੇਰੇ ਵਾਸਤੇ ਪੁਰਾਣ ਹੈ, ਪਰਮਾਤਮਾ ਦਾ ਨਾਮ ਹੀ ਮੇਰੇ ਵਾਸਤੇ ਪੁਰਾਣ।
ਪੁਰਾਤਨ ਸਮੇਂ ਵਿੱਚ ਮਰਜ਼ਾਦਾ ਸੀ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ ਹੈ ਨਾ, ਤੇ ਸਹਿਜ ਪਾਠ ਪਰ ਆਰੰਭ ਹੁੰਦਾ ਸੀ ਤੇ ਨਾਲ ਸਹਿਸਕ੍ਰਿਤੀ ਦੀ ਕਥਾ ਹੁੰਦੀ ਸੀ ਉਹਨੇ ਦਿਨ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਕੇਸੋ ਗੋਪਾਲ ਪੰਡਤ ਸਦਿਓ, ਘਰ ਘਰ ਪਤਾ ਪੜੇ ਪੁਰਾਣ ਦਿਓ, ਹਰ ਕਥਾ ਪੜੀਏ। ਫਿਰ ਮਹਾਰਾਜ ਨੇ ਆਖਿਆ, ਪਰਮਾਤਮਾ ਦੀ ਕਥਾ ਕਰਨੀ ਤੇ ਸੁਣਨੀ, ਹਰ ਨਾਮ ਸੁਣੀਏ। ਫਿਰ ਮਹਾਰਾਜ ਨੇ ਆਖਿਆ, ਨਾਮ ਸੁਣਨਾ, ਹਰ ਕਥਾ ਪੜੀਏ, ਕਰ ਨਾਮ ਸੁਣੀਏ, ਬੇਬਾਨ ਹਰ ਰੰਗ ਗੁਰ ਭਾਵੇ। ਆਖਿਆ, ਮਹਾਰਾਜ ਬੇਬਾਨ ਚੰਦਨ ਦਾ ਬਣਾਈਏ? ਮਹਾਰਾਜ ਨੇ ਆਖਿਆ, ਨਹੀਂ, ਜੇ ਤੁਸੀਂ ਮੇਰਾ ਬਚਨ ਮੰਨ ਲਿਆ ਨਾ, ਪਰਮਾਤਮਾ ਦੇ ਭਾਣੇ ਵਿੱਚ ਰਹਿ ਗਏ, ਪਰਮਾਤਮਾ ਦੇ ਭਾਣੇ ਵਿੱਚ ਰਹਿਣਾ ਹੀ ਬੇਬਾਨ ਹੈ। ਮਹਾਰਾਜ ਨੇ ਆਖਿਆ, ਬੇਬਾਨ ਹਰ ਰੰਗ ਗੁਰ ਭਾਵੇ, ਪਿੰਡ ਪੱਤਲ ਕਿਰਿਆ ਦੀਵਾ। ਪਿੰਡ ਭਰਾਉਂਦੇ ਸਨ ਲੋਕ ਗਿਆ ਦੀ ਧਰਤੀ ਤੇ ਜਾ ਕੇ, ਹੋਰ ਬੜੇ ਪਖੰਡ। ਮਹਾਰਾਜ ਨੇ ਆਖਿਆ, ਫਿਰ ਪੁੱਛਿਆ, ਮਹਾਰਾਜ ਤੁਹਾਡੇ ਫੁੱਲ ਕਿੱਥੇ ਪਾਉਣੇ ਆ? ਮਹਾਰਾਜ ਨੇ ਆਖਿਆ, ਕਿਸੇ ਵੀ ਜਗ੍ਹਾ ਤੇ ਪਾ ਦਿਓ, ਪਰ ਤੁਸੀਂ ਜੇ ਨਾਮ ਜਪ ਲਿਆ, ਬੰਦਗੀ ਕਰ ਲਈ, ਕੀਰਤਨ ਕਰ ਲਿਆ, ਤੇ ਸਮਝ ਲਓ ਪਿੰਡ ਭਰਾਇਆ ਗਿਆ, ਸਭ ਕੁਝ ਹੋ ਗਿਆ, ਸਭ ਕੁਝ ਨਾਮ ਗਏ। ਪਿੰਡ ਪੱਤਲ ਕਿਰਿਆ ਦੀਵਾ, ਫੁੱਲ ਹਰ ਸਰ ਪਾਵੇ। ਕਹਿੰਦੇ ਨੇ ਸਤਿਗੁਰ ਪੁਰਖ ਜੇ ਬੋਲਿਆ, ਗੁਰਸਿੱਖਾਂ ਮੰਨ ਲਈ ਰਜਾਏ ਜੀਓ। ਬਾਬਾ ਸੁੰਦਰ ਜੀ ਕਹਿੰਦੇ ਵੀ ਜਿਹੜਾ ਬਚਨ ਗੁਰੂ ਅਮਰਦਾਸ ਮਹਾਰਾਜ ਨੇ ਆਖਿਆ ਨਾ, ਉਹਨੂੰ ਸਿੱਖਾਂ ਨੇ ਮੰਨ ਲਿਆ। ਸਤਿਗੁਰ ਪੁਰਖ ਜੇ ਬੋਲਿਆ, ਗੁਰਸਿੱਖਾਂ ਮੰਨ ਲਈ ਰਜਾਏ ਜੀਓ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੇ ਪੈਰੀ ਪਾਏ ਜੀਓ। ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਆਖਿਆ, ਮੇਰੀ ਜਗ੍ਹਾ ਦੇ ਉੱਪਰ ਧੰਨ ਬਾਬਾ ਰਾਮਦਾਸ ਭਾਈ ਜੇਠਾ ਜੀ ਗੁਰੂ ਬਣ ਗਏ, ਮੱਥਾ ਟੇਕੋ। ਤੇ ਗੁਰੂ ਅਮਰਦਾਸ ਮਹਾਰਾਜ ਦਾ ਵੱਡਾ ਪੁੱਤਰ ਬਾਬਾ ਮੋਹਰੀ ਉੱਠਿਆ, ਉਹਨੇ ਉੱਠ ਕੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੇ ਪੈਰੀ ਪਾਏ ਜੀਓ। ਫਿਰ ਆਖਿਆ, ਸਭ ਪਵੇ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰੱਖਿਆ। ਮਹਾਰਾਜ ਨੇ ਆਖਿਆ, ਸਾਰੇ ਉਹਦੇ ਚਰਨਾਂ ਵਿੱਚ ਪੈਂਦੇ ਨੇ। ਸਭ ਪਵੇ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰੱਖਿਆ, ਕੋਈ ਕਰ ਬਖੀਲੀ ਨਿਵੈ ਨਾਹੀ। ਜੇ ਕਿਸੇ ਨੇ ਉਦੋਂ ਚੁਗਲੀ ਕੀਤੀ ਜਾਂ ਈਰਖਾ ਕੀਤੀ ਤੇ ਮਹਾਰਾਜ ਦੇ ਆਖਿਆ ਉਹਨਾਂ ਮੱਥਾ ਨਹੀਂ ਟੇਕਿਆ, ਮਹਾਰਾਜ ਨੇ ਆਖਿਆ, ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰੂ ਆਣ ਨਿਵਾਇਆ। ਗੁਰੂ ਨੇ ਆਪਣੀ ਕਲਾ ਵਰਤਾਈ। ਜਿਹੜੇ ਨਹੀਂ ਵੀ ਗੁਰੂ ਰਾਮਦਾਸ ਮਹਾਰਾਜ ਨੂੰ ਜਿੰਨਾ ਉਦੋਂ ਮੱਥਾ ਟੇਕਿਆ, ਬਾਅਦ ਵਿੱਚ ਉਹ ਵੀ ਆ ਕੇ ਝੁਕੇ। ਕੋਈ ਕਰ ਬਖੀਲੀ ਨਿਵੇ ਨਾਹੀ, ਫਿਰ ਸਤਿਗੁਰੂ ਆਣ ਨਿਵਾਇਆ। ਕਰ ਗੁਰ ਕੇ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜ਼ਾਏ ਜੀਓ। ਮਹਾਰਾਜ ਨੇ ਆਖਿਆ, ਇਹ ਵਡਿਆਈ ਹੈ ਜਿਹਨੂੰ ਉਹਨੇ ਦੇਣੀ ਦੇ ਦਿੱਤੀ, ਇਹ ਉਹਨੇ ਲੇਖ ਮੁੱਢ ਤੋਂ ਲਿਖਿਆ ਹੈ। ਹਰ ਗੁਰ ਕੇ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਓ। ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਬਾਬੇ ਸੁੰਦਰ ਨੇ ਆਖਿਆ, ਇੱਕ ਦਿਨ ਫਿਰ ਇਹੋ ਜਿਹਾ ਆਇਆ ਜਿਸ ਦਿਨ ਸਾਰੀ ਦੁਨੀਆ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੇ ਝੁਕ ਗਏ। ਕਿਉਂ? ਕਿਉਂਕਿ ਮਹਾਰਾਜ ਕਹਿੰਦੇ ਉਹਨਾਂ ਪਰਮਾਤਮਾ ਨੂੰ ਜਪਿਆ।